ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਮੇਰੇ ਦੋਸਤੋ। ਦੋਸਤੋ ਅੱਜ ਆਪਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਗ ਤੀਸਰੇ ਦੀ ਅੱਜ ਸਮਾਪਤੀ ਹੋ ਜਾਣੀ ਇਸ ਪਾਠ ਦੇ ਵਿੱਚ, ਤੇ ਆਪਾਂ ਸ਼ੁਰੂ ਕਰ ਲੈਂਦੇ ਹਾਂ ਕਿਉਂਕਿ ਆਲਰੇਡੀ ਸਾਡੇ ਜੋ ਵੀਡੀਓ ਦੇ ਪਾਰਟਸ ਬਹੁਤ ਲੰਬੇ ਬਣ ਜਾਂਦੇ ਆ। ਬਹੁਤ ਸਾਰੇ ਸਰੋਤਿਆਂ ਨੇ ਮੈਨੂੰ ਕਿਹਾ ਕਿ ਤੁਸੀਂ ਟੋਪੀ ਨਾ ਪਾਓ ਤੇ ਰੁਮਾਲ ਬੰਨ੍ਹ ਲਓ, ਤੇ ਅੱਜ ਮੈਂ ਰੁਮਾਲ ਬੰਨ੍ਹ ਲਿਆ। ਹੁਣ ਪਲੀਜ਼ ਮੇਰੇ ਐਨਕ ਨੂੰ ਨਾ ਕਿਹੋ, ਕਿਉਂਕਿ ਮੇਰੇ ਕੋਲ ਇਸ ਤੋਂ ਇਲਾਵਾ ਹੋਰ ਕਾਲੇ ਰੰਗ ਦੀ ਐਨਕ ਹੈ ਨਹੀਂ ਤੇ ਮੈਨੂੰ ਖਰੀਦਣੀ ਪੈਣੀ ਆ, ਤੇ ਜਦ ਤੱਕ ਕੰਮ ਚੱਲਦਾ ਤੇ ਚਲਾਓ ਇਹ ਨਾਲ, ਕਿਉਂਕਿ ਮੋਸਟਲੀ ਇਹ ਚੀਜ਼ ਪੜ੍ਹਦੇ ਵਕਤ ਮੈਂ ਵਿਸਾਰਦੇ ਮਤਲਬ ਵਿਸਾਰਦੇ ਕਿਉਂ ਵਿਚਾਰਦੇ ਵਕਤ ਮੇਰੀਆਂ ਅੱਖਾਂ ਬੰਦ ਹੁੰਦੀਆਂ ਤੇ ਅੱਛਾ ਨਹੀਂ ਲੱਗਦਾ ਕਿ ਵੀਡੀਓ ਦੇ ਵਿੱਚ ਮੈਂ ਇੱਦਾਂ ਅੱਖਾਂ ਬੰਦ ਕਰਕੇ ਚੀਜ਼ਾਂ ਰੀਡ ਕਰਾਂ, ਕਿ ਮੈਂ ਆਪਣੇ ਅੰਦਰੋਂ ਬੋਲਦਾ ਹੁੰਦਾ। ਜੋ ਚੀਜ਼ ਰੀਡ ਕਰਕੇ ਜਦੋਂ ਵਿਆਖਿਆ ਕਰਨੀ ਤੇ ਮੇਰੀਆਂ ਅੱਖਾਂ ਬੰਦ ਹੁੰਦੀਆਂ, ਤੇ ਇਹਦਾ ਪਰਪਸ ਸਿਰਫ ਇਹੀ ਆ ਐਨਕਾਂ ਲਾਉਣ ਦਾ, ਤੇ ਹੋਰ ਕੋਈ ਦੂਜਾ ਹੈ ਨਹੀਂ ਗਾ। ਹਾਂਜੀ, ਸ਼ੁਰੂ ਕਰ ਰਹੇ। ਲਾਸਟ ਟਾਈਮ ਆਪਾਂ ਵਿਸਾਰਿਆ ਸੀ ਜਿੱਥੇ ਉਹ ਹੈਗਾ ਧੌਲ ਧਰਮ ਦਇਆ ਕਾ ਪੂਤ ਸੰਤੋਖ ਰਾਖ ਸੰਤੋਖ ਥਾਪ ਰੱਖਿਆ ਜਿਨ ਸੂਤ, ਜੇ ਕੋਈ ਬੂਝੇ ਹੋਵੇ ਸੱਚਿਆਰ, ਧਵਲੇ ਉੱਪਰ ਕੇਤਾ ਭਾਰ, ਧਰਤੀ ਹੋਰ ਪਰੇ ਹੋਰ ਹੋਰ, ਤਿਸਤੇ ਭਾਰ ਤਲੇ ਕਵਣ ਜੋਰ। ਤੇ ਬਾਹਰ ਟੱਬ ਵੇਚਣ ਵਾਲਾ ਬੰਦਾ ਰੌਲਾ ਪਾ ਰਿਹਾ, ਤੇ ਇਗਨੋਰ ਕਰਿਓ, ਠੀਕ ਆ। ਤੇ ਅੱਜ ਜਿੱਥੋਂ ਆਪਾਂ ਸ਼ੁਰੂਆਤ ਕਰਨੀ ਹੈਗੀ ਆ, ਉੱਥੇ ਗੁਰੂ ਸਾਹਿਬ ਜੀ ਅੱਗੋਂ ਫਰਮਾਉਂਦੇ ਹਨ ਕਿ ਜੀ ਜਾਤ ਰੰਗਾ ਕੇ ਨਾਉ, ਸਭਨਾ ਲਿਖਿਆ ਵੁੜੀ ਕਲਾਮ, ਇਹ ਲੇਖਾ ਲਿਖ ਜਾਣੇ ਕੋਈ, ਲੇਖਾ ਲਿਖਿਆ ਕੇਤਾ ਹੋਏ, ਕੇਤਾ ਤਾਣ ਸੁਆਲੀ ਰੂਪ, ਕੇਤੀ ਦਾਤ ਜਾਣੇ ਕੌਣ ਕੂਤ, ਕੀਤਾ ਪਸਾਓ ਏਕ ਕਵਾਓ, ਤਿਸਤੇ ਹੋਏ ਲੱਖ ਦਰਿਆਓ, ਠੀਕ ਆ। ਤੇ ਇਸ ਦੇ ਵਿੱਚ ਗੁਰੂ ਸਾਹਿਬ ਜੀ ਸਾਨੂੰ ਸਮਝਾਉਣ ਦੀ ਹੀ ਟਰਾਈ ਕਰਦੇ ਨੇ ਕਿ ਸ੍ਰਿਸ਼ਟੀ ਦੇ ਵਿੱਚ ਕਈ ਜਾਤਾਂ ਨੇ, ਜੀ ਜਾਤ ਰੰਗਾ ਕੇ ਨਾਉ, ਬਹੁਤ ਸਾਰੀਆਂ ਜਾਤਾਂ ਨੇ। ਜਾਤਾਂ ਕਹਿ ਸਕਦੇ ਹੋ, ਕਾਸਟ ਸਿਸਟਮ ਨਹੀਂ ਹੈਗਾ ਜਿਵੇਂ ਆਪਾਂ ਕਹਿੰਦੇ ਵੀ ਚੁਰਾਸੀ ਲੱਖ ਜੂਨਾਂ, ਇਸ ਇਸ ਲਹਿਜੇ ਦੇ ਨਾਲ ਕਿਹਾ ਕਿ ਕਈ ਜਾਤਾਂ ਨੇ ਤੇ ਕਈ ਕਿਸਮਾਂ ਦੇ ਕਈ ਨਾਵਾਂ ਦੇ ਜੀਵ ਨੇ ਇਸ ਕਾਇਨਾਤ ਦੇ ਵਿੱਚ, ਤੇ ਅਜਿਹੇ ਜੀਵ ਵੀ ਨੇ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਤੇ ਬਹੁਤ ਸਾਰੇ ਅਜਿਹੇ ਜੀਵ ਵੀ ਨੇ ਜਿਨ੍ਹਾਂ ਤੱਕ ਅਸੀਂ ਪਹੁੰਚ ਹੀ ਨਹੀਂ ਪਾਏ, ਉਹਨਾਂ ਤੱਕ ਸਾਡੀ ਰੀਚ ਹੀ ਨਹੀਂ ਹੈਗੀ, ਠੀਕ ਹੈ। ਤੇ ਅੱਜ ਵੀ ਸਾਡੀ ਅੱਖਾਂ ਤੋਂ ਪਰੇ ਨੇ ਉਹ। ਤੇ ਅੱਗੇ ਗੁਰੂ ਸਾਹਿਬ ਜੀ ਕਹਿ ਰਹੇ ਇਹਨਾਂ ਸਭਨਾਂ ਦੇ ਇੱਕ ਇੱਕ ਤਾਰ ਚੱਲਦੀ ਹੈ, ਇਹਨਾਂ ਸਭ ਦੇ ਵਿੱਚ ਮਤਲਬ ਕਿ ਇੱਕ ਤਾਰ ਯਾਨੀ ਕਿ ਇੱਕ ਪਰਮਾਤਮਾ ਦੀ ਜੋਤ ਸਾਰਿਆਂ ਦੇ ਅੰਦਰ ਹੈਗੀ ਹੈ, ਤੇ ਸਾਡੇ ਸਾਰਿਆਂ ਦੇ ਅੰਦਰ ਇਨਕਲੂਡ ਐਕਸਕਲੂਡ ਕਰ ਲਓ, ਆਪਣੇ ਆਪ ਨੂੰ ਕਰ ਲਓ, ਇਸ ਸ੍ਰਿਸ਼ਟੀ ਦੇ ਜਿੰਨੇ ਐਨੀਮਲਸ, ਜਿੰਨੇ ਇਨਸੈਕਟ, ਸਾਰਿਆਂ ਦੇ ਵਿੱਚ ਕੁਝ ਮਤਲਬ ਇੱਕ ਚੀਜ਼ ਕਾਮਨ ਹੈ, ਇੱਕ ਤਾਰ ਚੱਲਦੀ, ਕਹਿ ਸਕਦੇ ਕਿ ਉਹ ਪਰਮਾਤਮਾ ਦੀ, ਉਹ ਕੁਦਰਤ ਦੀ ਉਹ ਇੱਕ ਤਾਰ ਸਾਰਿਆਂ ਦੇ ਵਿੱਚ ਸਰਵ ਵਿਆਪਕ ਵਿਆਪਕ ਆ, ਠੀਕ ਆ। ਤੇ ਅੱਗੇ ਗੁਰੂ ਸਾਹਿਬ ਜੀ ਕਹਿੰਦੇ ਕਿ ਸਾਰਿਆਂ ਦੇ ਵਿੱਚ ਪਰਮਾਤਮਾ ਤਾਂ ਆਲਰੇਡੀ ਬੈਠਾ ਹੈ, ਪਰ ਕੋਈ ਵਿਰਲਾ ਹੀ ਮਨੁੱਖ ਹੈ ਜੋ ਇਹ ਲੇਖਾ ਲਿਖਣਾ ਜਾਣਦਾ ਹੈ, ਜੋ ਪਰਮਾਤਮਾ ਨੂੰ ਸਮਝ ਸਕਦਾ ਹੈ ਤੇ ਉਹਦੇ ਬਾਰੇ ਲਿਖ ਸਕਦਾ ਹੈ, ਠੀਕ ਆ। ਤੇ ਕੋਈ ਮਤਲਬ ਕਿ ਵਿਰਲਾ ਹੀ ਆ ਕਿ ਜੇ ਕੋਈ ਵੀ ਇਹ ਕੰਮ ਕਰ ਸਕਦਾ ਹੈ, ਕੋਈ ਮਤਲਬ ਕਿ ਕਹਿ ਸਕਦੇ ਵੀ ਬਹੁਤ ਰੇਅਰ ਹਿਊਮਨ ਆ ਵੀ ਜਿਹੜੇ ਇਹਨਾਂ ਕੰਮਾਂ ਨੂੰ ਪਰਫੋਰਮ ਕਰ ਸਕ। ਹਾਂਜੀ, ਤੇ ਅੱਗੇ ਗੁਰੂ ਸਾਹਿਬ ਜੀ ਨੇ ਇਸ ਚੀਜ਼ ਨੂੰ ਫਿਰ ਮਤਲਬ ਕਿਹਾ ਕਿ ਪਹਿਲਾਂ ਉਹਨਾਂ ਨੇ ਕਿਹਾ ਕਿ ਕੋਈ ਵਿਰਲਾ ਮਨੁੱਖ ਆ ਜੋ ਪਰਮਾਤਮਾ ਦੇ ਲੇਖੇ ਨੂੰ ਜਾਣ ਸਕਦਾ, ਤੇ ਬਾਅਦ ਦੇ ਵਿੱਚ ਗੁਰੂ ਸਾਹਿਬ ਜੀ ਫਿਰ ਐਗਜ਼ੈਕਟਲੀ ਇਹਦੇ ਓਪੋਜ਼ਿਟ ਕਹਿ ਰਹੇ ਨੇ ਕਿ ਪਰਮਾਤਮਾ ਦੀ ਕੁਦਰਤ ਦਾ ਕੋਈ ਵੀ ਅੰਤ ਨਹੀਂ ਹੈ ਤੇ ਕੋਈ ਵੀ ਜੀਵ ਇਹਨੂੰ ਮਤਲਬ ਕਿ ਡਿਸਕ੍ਰਾਈਬ ਨਹੀਂ ਕਰ ਸਕਦਾ ਆਪਣੇ ਲਫ਼ਜ਼ਾਂ ਦੇ ਵਿੱਚ, ਤੇ ਕੀ ਪਰਮਾਤਮਾ ਦਾ ਲੇਖਾ ਕਿੱਡਾ ਕੁ ਵੱਡਾ, ਕਿ ਉਹਦੀ ਥਿੰਕ ਕੀ ਆ, ਉਹ ਸਾਡੇ ਬਾਰੇ ਕੀ ਸੋਚਦਾ ਆ। ਕੱਖਾਂ ਨੂੰ ਲੱਖ ਤੇ ਲੱਖ ਨੂੰ ਕੱਖ ਉਹ ਐਂ ਚੁਟਕੀ ਮਾਰੇ ਬਣਾ ਦਿੰਦਾ ਆ। ਤੇ ਮਤਲਬ ਕਹਿ ਸਕਦੇ ਵੀ ਆਪਾਂ ਪਰਮਾਤਮਾ ਦੇ ਨੇੜੇ ਜਾ ਸਕਦੇ ਹਾਂ, ਆਪਾਂ ਸਮਝ ਸਕਦੇ ਹਾਂ। ਅਤੇ ਅਗਰ ਆਪਾਂ ਲਿਖੀਏ ਅਤੇ ਅਗਰ ਆਪਾਂ ਜੇ ਸਪਸ਼ਟੀਕਰਨ ਦਈਏ, ਅਗਲਾ ਆਪਾਂ ਕਿਸੇ ਨੂੰ ਸਪਸ਼ਟ ਕਰਕੇ ਦੱਸੀਏ ਵੀ ਭਾਈ ਆਹ ਚੀਜ਼ ਇੱਦਾਂ, ਅਤੇ ਉਹ ਐਗਜ਼ੈਕਟਲੀ ਉੱਦਾਂ ਨਹੀਂ ਜਿੱਦਾਂ ਪੰਡਤ ਕਹਿੰਦੇ ਵੀ ਤੇਰੇ ਸਾਥ ਐਸਾ ਹੋਊਗਾ, ਹਮਨੇ ਤੇਰੀ ਕੁੰਡਲੀ ਦੇਖ ਲਈ ਹੈ, ਅਤੇ ਪੰਡਤ ਨੂੰ ਆਪ ਨਹੀਂ ਪਤਾ ਦੂਜੇ ਦੂਜੇ ਸਾਹ ਉਹਦਾ ਵੀ ਪ੍ਰਾਣ ਨਿਕਲ ਜਾਂਦੇ ਆ। ਅਤੇ ਇਸ ਕਰਕੇ ਵੀ ਕੋਈ ਕਿੱਡਾ ਵੀ ਚਤਰ ਸਿਆਣਾ ਹੋਵੇ ਅਤੇ ਪਰ ਆਪਾਂ ਉਹਦੇ ਨਾਲ ਟੱਕਰਾ ਨਹੀਂ ਲੈ ਸਕਦੇ। ਅਤੇ ਅੱਗੇ ਗੁਰੂ ਸਾਹਿਬ ਜੀ ਫਰਮਾ ਰਹੇ ਹਨ ਕਿ ਅਕਾਲ ਪੁਰਖ ਦਾ ਬੇਅੰਤ ਬਲ ਹੈ, ਬੇਅੰਤ ਸੁੰਦਰ ਰੂਪ ਹੈ, ਬੇਅੰਤ ਉਸ ਦੀ ਦਾਤ ਹੈ, ਅਤੇ ਇਸ ਦਾ ਕੌਣ ਅੰਦਾਜ਼ਾ ਲਾ ਸਕਦਾ। ਅਕਾਲ ਪੁਰਖ ਨੇ ਆਪਣੇ ਹੁਕਮ ਦੇ ਨਾਲ ਹੀ ਸਾਰਾ ਸੰਸਾਰ ਬਣਾ ਦਿੱਤਾ ਹੈ ਅਤੇ ਉਸ ਦੇ ਹੁਕਮ ਦੇ ਨਾਲ ਹੀ ਲੱਖਾਂ ਦਰਿਆ, ਪੇੜ ਪੌਦੇ, ਹਰ ਸ਼ੈ ਉਹਦੇ ਹੁਕਮ ਨਾਲ ਹੀ ਤਿਆਰ ਹੁੰਦੀ ਹੈ। ਅਤੇ ਇਹਦਾ ਰੈਫਰੈਂਸ ਸਾਨੂੰ ਕੁਰਾਨ ਦੇ ਵਿੱਚੋਂ ਵੀ ਮਿਲਦਾ। ਜਦੋਂ ਮੈਂ ਕੁਰਾਨ ਰੀਡ ਕਰਦਾ ਪਿਆ ਸੀ ਨਾ, ਅਤੇ ਉਹਦੇ ਵਿੱਚ ਮੈਨੂੰ ਇੱਦਾਂ ਪਤਾ ਲੱਗਿਆ ਸੀ ਵੀ ਮਤਲਬ ਕੁਰਾਨ ਦੇ ਵਿੱਚ ਅੱਲਾਹ ਫਰਮਾ ਰਿਹਾ ਵੀ ਕਹਿੰਦੇ ਵੀ ਮੈਂ ਸਿਰਫ ਕਹਿੰਦਾ ਉਹਨਾਂ ਕਿ ਹੋ ਜਾ, ਵੀ ਅੱਲਾਹ ਨੇ ਕਹਿਣਾ ਵੀ ਹੋ ਜਾ, ਹੋ ਜਾ, ਵੀ ਵੀ do it, ਮਤਲਬ ਹੋ ਜਾ, ਕਰ ਦੋ, ਅਤੇ ਉਹ ਕੰਮ ਬਣ ਜਾਂਦਾ। ਅਤੇ ਮੈਂ ਕਹੂੰਗਾ ਵੀ ਆਹ ਸ੍ਰਿਸ਼ਟੀ ਤਿਆਰ ਕਰਨੀ, ਹੋ ਜਾ ਰੈਡੀ, ਕਿਉਂਕਿ ਉਹ ਆਪ ਸਰਵ ਸ਼ਕਤੀਮਾਨ ਆ ਅਤੇ ਉਹ ਆਪ ਮਤਲਬ ਸੁਪਰੀਮ ਪਾਵਰ ਆ ਅਤੇ ਹਰ ਇੱਕ ਚੀਜ਼ ਦੇ ਵਿੱਚ ਸਕਸ਼ਮ ਆ, ਅਤੇ ਉਹਨੂੰ ਕਿਸੇ ਤੋਂ ਹੁਕਮ ਨਹੀਂ ਲੈਣਾ ਅਤੇ ਨਾ ਉਹਨੇ ਕਿਸੇ ਦੀ ਸਲਾਹ ਕਰਨੀ, ਅਤੇ ਜੋ ਅੱਛਾ ਲੱਗਦਾ ਉਹਨੂੰ ਉਹ ਕਰਦਾ। ਅਤੇ ਹੋਪ ਆ ਵੀ ਤੁਸੀਂ ਵੀ ਇੱਦਾਂ ਹੀ ਜੀਓ ਜ਼ਿੰਦਗੀ ਦੇ ਵਿੱਚ ਕਿ ਜੋ ਰੱਬ ਨੂੰ ਅੱਛਾ ਲੱਗੇ ਤਾਂ ਤੁਸੀਂ ਉਹਦੇ ਵਿੱਚ ਖੁਸ਼ ਰਹੋ। ਹਾਂਜੀ, ਅੱਗੇ ਜੋ ਗੁਰੂ ਸਾਹਿਬ ਜੀ ਨੇ ਫਰਮਾਇਆ, ਇਸ ਤੋਂ ਪਿਛਲੇ ਪਾਰਟ ਦੇ ਵਿੱਚ ਆਪਾਂ ਉਹ ਇੱਕ ਲਾਈਨ ਡਿਸਕ੍ਰਾਈਬ ਕੀਤੀ ਸੀ ਕਿ ਧੌਲ ਧਰਮ ਦਇਆ ਕਾ ਪੂਤ ਸੰਤੋਖ ਰਾਖ ਰੱਖਿਆ ਜਿਨ ਸੂਤ, ਅਤੇ ਇਹਦੇ ਵਿੱਚ ਗੁਰੂ ਸਾਹਿਬ ਜੀ ਨੇ ਸਫਾ ਚੱਟ ਯਾਨੀ ਕਿ ਕਲੀਅਰ ਕਰ ਦਿੱਤੀ ਸਾਰੀ ਗੱਲ। ਬਹੁਤ ਹੀ ਧਿਆਨ ਨਾਲ ਸੁਣਿਓ ਕਿ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਤੇ ਇਹਦੀ ਜਿਹੜੀ ਡੂੰਘਾਈ ਹੈ ਇਸ ਚੀਜ਼ ਦੀ, ਅਤੇ ਉਹਦਾ ਆਪਾਂ ਨੋਰਮਲ ਵੀ ਸਮਝ ਸਕਦੇ ਵੀ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਵੀ ਤੇਰੇ ਵਾਰੇ ਜਾਵਾਂ, ਜੋ ਤੁਧ ਭਾਵੇ ਸਾਈ ਭਲੀ ਕਾਰ, ਵੀ ਜੋ ਤੈਨੂੰ ਅੱਛਾ ਲੱਗਦਾ ਉਹੀ ਭਲਾ ਸਾਡੇ ਵਾਸਤੇ, ਅਤੇ ਤੂੰ ਸਦਾ ਸਲਾਮਤ ਨਿਰੰਕਾਰ, ਅਤੇ ਤੂੰ ਜੁਗਾਂ ਜੁਗਾਂ ਤੱਕ ਨਿਰੰਕਾਰ ਕਾਇਮ ਰਹਿਣ ਵਾਲਾ ਹੈ। ਠੀਕ ਹੈ, ਹੁਣ ਆਪਾਂ ਇਹਦੇ ਪ੍ਰੋਪਰ ਅਰਥ 'ਤੇ ਆਉਂਦੇ ਹਾਂ ਕਿ ਗੁਰੂ ਸਾਹਿਬ ਜੀ ਕਹਿ ਰਹੇ ਨੇ ਕਿ ਭਾਗਾਂ ਵਾਲੇ ਉਹ ਮਨੁੱਖ ਹਨ ਕਿ ਜਿਨ੍ਹਾਂ ਨੇ ਗੁਰੂ ਦੇ ਦੱਸੇ ਹੋਏ ਰਾਹ ਉੱਤੇ ਆਪਣੇ ਜੀਵਨ ਦਾ ਮਨੋਰਥ ਬਣਾਇਆ ਹੈ। ਗੁਰੂ ਉਹੀ ਜੋ ਸਾਡੇ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ, ਜਿੱਥੋਂ ਜਿੱਥੋਂ ਤੁਸੀਂ ਨਿਕਲੇ ਤੁਹਾਡੀ ਬੁੱਕ ਹੀ ਤੁਹਾਡਾ ਗੁਰੂ ਆ, ਕੋਈ ਦੇਹਧਾਰੀ ਹੈ ਨਹੀਂ। ਠੀਕ ਆ, ਅਤੇ ਜਿਨ੍ਹਾਂ ਦੇ ਨਾਮ ਵਿੱਚ ਸੁਰਤ ਜੁੜੀ ਹੋਈ ਹੈ ਅਤੇ ਜਿਨ੍ਹਾਂ ਨੇ ਪਰਮਾਤਮਾ ਨਾਲ ਪਿਆਰ ਦਾ ਰਿਸ਼ਤਾ ਗੰਢਿਆ ਹੈ, ਇਸ ਰਾਹ 'ਤੇ ਤੁਰ ਕੇ ਉਹਨਾਂ ਨੇ ਪ੍ਰਭੂ ਦੀ ਰਜ਼ਾ ਵਿੱਚ ਰਹਿਣਾ ਹੀ ਉਸ ਨੂੰ ਭਾਉਂਦਾ ਹੈ। ਅਤੇ ਉਹਨਾਂ ਇਹ ਗੁਰੂ ਸਾਹਿਬ ਜੀ ਕਹਿ ਰਹੇ ਕਿ ਵੀ ਵਾਰੇ ਜਾਵਾਂ ਉਸ ਮਨੁੱਖ ਦੇ ਵੀ ਜਿਹੜੇ ਆਪਣੇ ਟੀਚਰ ਦੇ ਮਗਰ ਲੱਗੇ। ਚਲੋ ਮੰਨ ਲੈਂਦੇ ਵੀ ਦੇਹਧਾਰੀ ਵੀ ਮੰਨ ਲਓ ਕਿ ਕੁਛ ਅੱਛੇ ਬੰਦੇ ਵੀ ਹੁੰਦੇ ਕਿ ਜਿਹੜੇ ਟੀਚਰ ਦੇ ਮਗਰ ਲੱਗੇ ਜਾਂ ਜਿਨ੍ਹਾਂ ਨੇ ਬੁੱਕ ਰੀਡ ਕੀਤੀ, ਉਹਨੂੰ ਰੀਡ ਕਰਕੇ ਪਰਮਾਤਮਾ ਦੀ ਸੁਰਤ ਵਿੱਚ ਜੁੜੇ ਅਤੇ ਪਰਮਾਤਮਾ ਦੇ ਦਿੱਤੇ ਹੋਏ ਰਾਹ ਦੇ ਵਿੱਚ ਗਏ ਆ, ਠੀਕ ਆ, ਅਤੇ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਲੱਗ ਪਏ ਆ ਅਤੇ ਉਹਨਾਂ ਨੇ ਆਪਣੇ ਜੀਵਨ ਦਾ ਇੱਕ ਆਧਾਰ ਬਣਾ ਲਿਆ ਜਿਹਦਾ ਨਾਮ ਹੈਗਾ ਸਿਮਰਨ। ਸਿਮਰਨ ਰੂਪ ਧਰਮ ਹੀ ਉਹਨਾਂ ਦੀ ਜ਼ਿੰਦਗੀ ਦਾ ਸਹਾਰਾ ਬਣ ਗਿਆ ਹੈ ਵੀ ਨਾਮ ਜਪਣਾ ਅਤੇ ਧਰਮ, ਧਰਮ 'ਤੇ ਚੱਲਣਾ। ਧਰਮ 'ਤੇ ਚੱਲਣਾ ਇੱਕ ਬਹੁਤ ਵੱਡੀ ਗੱਲ ਆ। ਧਰਮ 'ਤੇ ਚੱਲਣ ਦਾ ਵੀ ਇੱਕ ਇੱਕ ਅਲੱਗ ਚੈਪਟਰ ਮੈਂ ਇੱਕ ਵੀਡੀਓ ਲੈ ਕੇ ਆਉਂਗਾ ਡੈਡੀਕੇਟਿਡ, ਤੀਹ ਤੋਂ ਪੰਜਾਹ ਮਿੰਟ ਦੀ ਹੋ ਸਕਦੀ ਵੀ ਧਰਮ 'ਤੇ ਤੁਰਨਾ ਕਿਵੇਂ ਆਪਾਂ, ਕੀ ਧਰਮ ਹੈ, ਕੀ ਧਰਮ ਦਾ ਮਤਲਬ ਕੀ ਆ ਅਸਲੀ। ਉਸ ਦਿਨ ਤੋਂ ਬਾਅਦ ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਤੂੰ ਕਿਸ ਧਰਮ ਤੋਂ ਬਿਲੋਂਗ ਕਰਦਾ, ਤੂੰ ਕਿਸ ਰਿਲੀਜਨ ਤੋਂ ਬਿਲੋਂਗ। ਧਰਮ ਇੱਕ ਬਹੁਤ ਆਪਣੇ ਆਪ ਦੇ ਵਿੱਚ ਸਰਵੋਤਮ ਚੀਜ਼ ਆ, ਠੀਕ ਆ। ਅਤੇ ਅੱਗੇ ਗੁਰੂ ਸਾਹਿਬ ਜੀ ਕਹਿ ਰਹੇ ਹਨ ਕਿ ਅਤੇ ਅੱਗੇ ਗੁਰੂ ਸਾਹਿਬ ਜੀ ਇਹ ਕਹਿ ਰਹੇ ਹਨ ਕਿ ਇਹੀ ਰਾਹ 'ਤੇ ਤੁਰ ਕੇ ਉਹ ਜਿਹੜੇ ਇਨਸਾਨ ਆ ਉਹ ਆਪਣੇ ਜੀਵਨ ਨੂੰ ਸੰਤੋਖ ਵਾਲਾ, ਸੰਤੋਖ ਯਾਨੀ ਸੈਟਿਸਫੈਕਸ਼ਨ ਵਾਲਾ ਜੀਵਨ ਲਾਈਫ ਸਪੈਂਡ ਕਰਦੇ ਵੀ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸੈਟਿਸਫੈਕਸ਼ਨ ਹੋ ਜਾਂਦੀ ਵੀ ਹਾਂ ਯਾਰ ਵੀ ਜੋ ਹੈ ਸਹੀ ਹੈ ਅਤੇ ਮੈਂ ਮੁਕੰਮਲ ਹਾਂ, ਅਤੇ ਉਹ ਸੈਟਿਸਫੈਕਸ਼ਨ ਵਾਲੀ ਜ਼ਿੰਦਗੀ ਨੂੰ ਬਤੀਤ ਕਰਦੇ ਹਨ। ਪਰ ਅੱਗੇ ਅੱਗੇ ਗੁਰੂ ਸਾਹਿਬ ਜੀ ਜੋ ਕਹਿ ਰਹੇ ਨੇ ਉਹ ਬਿਲਕੁਲ ਧਿਆਨ ਨਾਲ ਸੁਣਿਓ, ਕੰਨ ਖੋਲ੍ਹ ਕੇ ਸੁਣਿਓ ਜਰਾ। ਪਰ ਗੁਰੂ ਦੇ ਦੱਸੇ ਹੋਏ ਰਾਹ ਉੱਤੇ ਤੁਰਨ ਦਾ ਇਹ ਸਿੱਟਾ ਨਹੀਂ ਨਿਕਲ ਸਕਦਾ ਕਿ ਕੋਈ ਵੀ ਮਨੁੱਖ ਪ੍ਰਭੂ ਦੀ ਰਚੀ ਸ੍ਰਿਸ਼ਟੀ ਦਾ ਅੰਤ ਪਾ ਸਕੇ। ਗੁਰੂ ਕਿੱਡਾ ਵੀ ਤਕੜਾ ਹੋਵੇ, ਪਰ ਉਹਦੇ ਦੱਸੇ ਰਾਹ 'ਤੇ ਜੇ ਕੋਈ ਮਨੁੱਖ ਤੁਰਦਾ ਤੇ ਇਹਦਾ ਮਤਲਬ ਇਹ ਨਹੀਂ ਵੀ ਉਹ ਰੱਬ ਦੀ ਸ੍ਰਿਸ਼ਟੀ ਦਾ ਅੰਤ ਪਾ ਸਕੇ, ਇਹ ਨਹੀਂ ਹੋ ਸਕਦਾ, ਇਹ ਇੰਪੋਸੀਬਲ ਆ। That is really impossible. ਕਿ ਸਾਇੰਟਿਸਟ ਵੀ ਲੱਗੇ ਹੋਏ ਨੇ ਅੱਜ ਕੱਲ੍ਹ, ਬਟ ਉਹ ਨਹੀਂ ਇੱਥੇ ਤੱਕ ਪਹੁੰਚ ਹੀ ਨਹੀਂ ਸਕਦੇ। ਤੇ ਅੱਗੇ ਗੁਰੂ ਸਾਹਿਬ ਜੀ ਕਹਿੰਦੇ ਨੇ ਇੱਧਰ ਤਾਂ ਜਿਉਂ-ਜਿਉਂ ਵਧੀਆ ਡੂੰਘਾਈ ਵਿੱਚ ਜਾਓਗੇ, ਵੀ ਜੋ ਜਿੱਦਾਂ ਜਿੱਦਾਂ ਤੁਸੀਂ ਡੂੰਘਾਈ ਵਿੱਚ ਜਾਓਗੇ ਤਿਉਂ-ਤਿਉਂ ਇਹ ਸ੍ਰਿਸ਼ਟੀ ਹੋਰ ਬੇਅੰਤ ਤੁਹਾਨੂੰ ਜਾਪੇਗੀ, ਕਿ ਹੋਰ ਐਂਡਲੈਸ ਤੁਹਾਨੂੰ ਲੱਗੇਗੀ ਇਹ ਸ੍ਰਿਸ਼ਟੀ। ਅਸਲ ਵਿੱਚ ਇਹੋ ਜਿਹੇ ਕੋਝੇ ਯਤਨ ਦਾ ਨਤੀਜਾ ਸੀ ਕਿ ਆਮ ਲੋਕਾਂ ਨੇ ਇਹ ਮਿੱਥ ਲਿਆ ਕਿ ਸਾਡੀ ਧਰਤੀ ਨੂੰ ਇੱਕ ਬੌਲਦ ਨੇ ਚੱਕਿਆ ਹੈ, ਕਿ ਇਹੀ ਇੱਕ ਅਸੀਂ ਘਟੀਆ ਘਟੀਆ ਯਤਨ ਕੀਤੇ ਅਤੇ ਉਸ ਤੋਂ ਬਾਅਦ ਲੋਕਾਂ ਨੇ ਸੋਚ ਬਣਾ ਲਈ ਵੀ ਸਾਡੀ ਸ੍ਰਿਸ਼ਟੀ ਨੂੰ ਇੱਕ ਬੌਲਦ ਨੇ ਚੱਕਿਆ ਹੋਇਆ ਹੈ ਆਪਣੇ ਸਿੰਗਾਂ 'ਤੇ, ਠੀਕ ਹੈ, ਜਿਹਦੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਜਿਹਨੂੰ ਡਿਸਕ੍ਰਾਈਬ ਕਰ ਚੁੱਕੇ ਹਾਂ, ਠੀਕ ਆ। ਪਰਮਾਤਮਾ ਤੇ ਉਸ ਦੀ ਕੁਦਰਤ ਦਾ ਅੰਤ ਲੱਭਣਾ ਮਨੁੱਖ ਦੀ ਜੀਵਨ ਦਾ ਮਨੋਰਥ ਬਣ ਹੀ ਨਹੀਂ ਸਕਦਾ। ਇਹ ਸਾਡਾ ਕੋਈ ਇਹ ਲਾਈਨ ਹੈ ਹੀ ਨਹੀਂ। ਮਤਲਬ ਅਸੀਂ ਪਰਮਾਤਮਾ ਦੀ ਕੁਦਰਤ ਨੂੰ ਜਾਣੀਏ, ਅਸੀਂ ਪਰਮਾਤਮਾ ਨੂੰ ਹਾਂ ਜਾਣ ਸਕਦੇ ਹਾਂ, ਪਰ ਐਗਜ਼ੈਕਟਲੀ ਜਾਣ ਸਕਦੇ ਹਾਂ ਵੀ ਇਹ ਚੀਜ਼ਾਂ ਕਿਵੇਂ ਚੱਲਦੀਆਂ ਆ, ਕਿਵੇਂ ਹੁੰਦੀਆਂ ਆ, ਇਹ ਸਾਡਾ ਮਨੋਰਥ ਹੀ ਨਹੀਂ ਹੈਗਾ। ਮਨੋਰਥ ਕਹਿ ਸਕਦਾ ਵੀ ਸਾਡਾ ਇਹ ਮਕਸਦ ਨਹੀਂ ਹੈਗਾ, ਅਸੀਂ ਇਹਦੇ ਨੇੜੇ ਤੇੜੇ ਵੀ ਫੜਕ ਨਹੀਂ ਸਕਦੇ। ਗੁਰੂ ਸਾਹਿਬ ਜੀ ਐਡੀ ਪਹੁੰਚ 'ਤੇ ਮਾਲਕ ਹੁੰਦੇ ਹੋਏ ਵੀ ਉਹਨਾਂ ਨੇ, ਮੈਂ ਕਹਿੰਦਾ ਵੀ ਉਹ ਕਾਫੀ ਡੈਪਥ ਤੱਕ ਗਏ, ਉਹਨਾਂ ਨੇ ਚੀਜ਼ਾਂ ਸਾਨੂੰ ਸਾਡੇ ਤੱਕ ਪਹੁੰਚਾਈਆਂ, ਬਟ ਉਹ ਫਿਰ ਵੀ ਕਹਿ ਰਹੇ ਵੀ ਇਹ ਸਾਡੇ ਇਨਸਾਨਾਂ ਦਾ ਮਨੋਰਥ ਹੈ ਨਹੀਂ ਗਾ, ਸਾਡੇ ਵਾਸਤੇ ਇਹ ਚੀਜ਼ਾਂ ਨਹੀਂ ਹੈਗੀਆਂ ਅਤੇ ਆਪਾਂ ਜਾਣ ਸਕਦੇ ਹਾਂ, ਵਡਿਆਈ ਕਰ ਸਕਦੇ ਹਾਂ, ਬਸ ਇਸ ਤੋਂ ਜ਼ਿਆਦਾ ਹੋਰ ਕੁਛ ਨਹੀਂ। ਅੱਗੇ ਗੁਰੂ ਸਾਹਿਬ ਜੀ ਨੇ ਅਜੋਕੇ ਮਨੁੱਖ ਵਾਸਤੇ ਇੱਕ ਬਹੁਤ ਹੀ ਸਪੈਸ਼ਲ ਚੀਜ਼ ਕਹੀ ਹੈ ਕਿ ਅਸੰਖ ਜਪ ਅਸੰਖ ਪਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ। ਗੁਰੂ ਸਾਹਿਬ ਜੀ ਸਮਝਾਉਣ ਦੀ ਟਰਾਈ ਕਰਦੇ ਨੇ ਕਿ ਅਕਾਲ ਪੁਰਖ ਦੀ ਰਚਨਾ ਵਿੱਚ ਅਣਗਿਣਤ ਜੀਵ ਜਪ ਕਰਦੇ ਨੇ, ਬੇਅੰਤ ਜੀਵ ਹੋਰਾਂ ਨਾਲ ਪਿਆਰ ਦਾ ਵਰਤਾਓ ਕਰ ਰਹੇ ਨੇ, ਕਈ ਜੀਵ ਪੂਜਾ ਕਰ ਰਹੇ ਨੇ ਤੇ ਕਈ ਅਣਗਿਣਤ ਜੀਵ ਆ ਜੋ ਤਪ ਸਾਧ ਕਰ ਰਹੇ ਨੇ, ਮਤਲਬ ਜਪ ਤਪ ਕਰ ਰਹੇ ਨੇ, ਜੰਗਲਾਂ 'ਚ ਜਾ ਰਹੇ ਨੇ, ਈਚ ਐਂਡ ਐਵਰੀਥਿੰਗ ਜੋ ਵੀ ਰਿਲੀਜਨ ਦੇ ਵਿੱਚ ਆਉਂਦਾ, ਠੀਕ ਆ। ਤੇ ਬੇਅੰਤ ਜੀਵ ਵੇਦਾਂ ਅਤੇ ਹੋਰ ਧਾਰਮਿਕ ਪੁਸਤਕਾਂ ਪੁਸਤਕਾਂ ਦੇ ਪਾਠ ਮੂੰਹ ਨਾਲ ਕਰ ਰਹੇ ਨੇ, ਯੋਗ ਸਾਧਨ ਕਰਕੇ। ਹਾਂ, ਤੇ ਇੱਥੋਂ ਮੈਂ ਤੁਹਾਨੂੰ ਜਰਾ ਡਿਸਕ੍ਰਾਈਬ ਕਰਾਂ ਕਿ ਗੁਰੂ ਸਾਹਿਬ ਜੀ ਕਹਿ ਰਹੇ ਕਿ ਬਹੁਤ ਸਾਰੇ ਜੀਵ ਜੋ ਰੱਬ ਦੀ ਮਤਲਬ ਕਿ ਰੱਬ ਨੂੰ ਵਿਚਾਰ ਰਹੇ ਨੇ, ਪਾਠ ਪੂਜਾ ਕਰ ਰਹੇ ਨੇ, ਤੇ ਕਈ ਜੀਵ ਜਿੱਦਾਂ ਕਿਹਾ ਅਸੰਖ ਗ੍ਰੰਥ ਮੁਖ ਵੇਦ ਪਾਠ, ਜਿਵੇਂ ਕਿ ਆਪਾਂ ਸਵੇਰੇ ਉੱਠਦੇ ਹਾਂ, ਗੁਟਕਾ ਚ ਗੁਟਕਾ ਸਾਹਿਬ ਚੱਕਿਆ ਤੇ ਆਪਾਂ ਰੀਡ ਕੀਤਾ, ਛੱਡ ਦਿੱਤਾ। ਤੇ ਉਹਨਾਂ ਵਾਸਤੇ ਕਿਹਾ ਕਿ ਬੇਅੰਤ ਜੀਵ ਵੇਦਾਂ ਅਤੇ ਹੋਰ ਧਾਰਮਿਕ ਪੁਸਤਕਾਂ ਦੇ ਪਾਠ ਮੂੰਹ ਨਾਲ ਕਰ ਰਹੇ ਨੇ, ਗੜ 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 ਰੱਟਾ ਲੱਗਾ ਹੋਇਆ ਤੇ ਬੋਲ ਬਾਲ ਕੇ ਆਪਾਂ ਛੱਡ ਦਿੰਦੇ ਹਾਂ, ਠੀਕ ਹੈ। ਤੇ ਨੈਕਸਟ ਯੋਗ ਦੇ ਸਾਧਨ ਕਰਨ ਵਾਲੇ, ਤੇ ਕਈ ਜਿਹੜੇ ਜੋਗੀ ਸਾਧੂ ਬਣੇ ਹੋਏ ਜੰਗਲਾਂ 'ਚ ਜਾਂਦੇ, ਇੱਦਾਂ ਇੱਦਾਂ ਕਰਦੇ ਹਨਾ, ਸਭ ਕੁਛ ਚੀਜ਼ਾਂ ਪਰਫੋਰਮ ਕਰਦੇ ਨੇ, ਤੇ ਪਰ ਮਨੁੱਖ ਆਪਣੇ ਮਨ ਨੂੰ ਟਿਕਾ ਨਹੀਂ ਦੇ ਪਾ ਰਿਹਾ, ਤੇ ਪਰ ਇੰਨਾ ਕੁਛ ਕਰਨ ਦੇ ਬਾਅਦ ਵੀ ਉਦਾਸ ਰਹਿ ਜਾਂਦਾ, ਉਹ ਕਿਉਂ? ਬਹੁਤ ਸਾਰੇ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਹਰ ਇੱਕ ਰਿਲੀਜਨ ਦੇ ਵਿੱਚ ਜਿਹੜੇ ਹੈਗੇ ਆ, ਜਿਹੜੇ ਆਪਣੇ ਆਪ ਨੂੰ ਧਾਰਮਿਕ ਕਹਿੰਦੇ, ਕਿਉਂਕਿ ਉਹ ਉੱਥੇ ਫਸ ਚੁੱਕੇ ਆ, ਕਿ ਆਲਰੇਡੀ ਉੱਥੇ ਸਟਕ ਹੋ ਚੁੱਕੇ ਆ। ਕਿਸੇ ਨੇ ਕਿਹਾ ਕਿ ਮੈਂ ਸਵੇਰੇ ਉੱਠ ਕੇ ਮਤਲਬ ਹਨੂੰਮਾਨ ਚਾਲੀਸਾ ਕਰਨੀ ਹੈ ਦਸ ਵਾਰੀ, ਉਹ ਫਸ ਗਿਆ। ਕਿਸੇ ਨੇ ਕਿਹਾ ਜਪਜੀ ਸਾਹਿਬ ਕਰਨਾ, ਉਹ ਫਸ ਗਿਆ। ਕਿਸੇ ਨੇ ਕਿਹਾ ਕੁਰਾਨ ਪੜ੍ਹਨੀ, ਉਹ ਫਸ ਗਿਆ। ਕਰਨਾ ਆਪਾਂ ਕੀ ਆ? ਕਰਨਾ ਆਪਾਂ ਇਹਨਾਂ ਚੀਜ਼ਾਂ ਨੂੰ ਸਮਝਣਾ, ਥਿੰਕ, ਇੱਥੇ ਖੋਪੜ 'ਚ ਪਾਉਣਾ। ਜਦ ਤੁਸੀਂ ਇੱਕ ਵਾਰੀ ਇੱਕ ਚੀਜ਼ ਰੀਡ ਕਰ ਲੈਂਦੇ ਆ ਤੇ ਤੁਹਾਨੂੰ ਦੁਬਾਰਾ ਪੜ੍ਹਨ ਦੀ ਲੋੜ ਨਹੀਂ, ਤੁਹਾਡੇ ਜ਼ਿਹਨ ਦੇ ਵਿੱਚ ਉਹ ਚੌਵੀ ਘੰਟੇ ਘੁੰਮਦੀ ਆ। ਤੇ ਤੁਸੀਂ ਕੋਈ ਕੁਕਰਮ ਕਰਨ ਜਾਂਦੇ ਚੌਵੀ ਘੰਟੇ, ਉਹ ਤੁਹਾਨੂੰ ਰੋਕਦੀ ਆ। ਮੰਨ ਲਓ ਤੁਸੀਂ ਸਪੋਜ਼ ਕਰੋ ਕਿ ਤੁਸੀਂ ਮਤਲਬ ਪੜ੍ਹ ਲਿਆ, ਮਤਲਬ ਮ ਜ਼ਿਹਨ ਦੇ ਵਿੱਚ ਵਸਾ ਲਿਆ ਜਪੁਜੀ ਸਾਹਿਬ, ਠੀਕ ਹੈ। ਜਪਜੀ ਸਾਹਿਬ ਮੈਂ ਕਹਿੰਦਾ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਪਜੀ ਸਾਹਿਬ ਇਨਫ ਆ, ਇੱਕ ਮਨੁੱਖ ਨੂੰ ਅਗਰ ਸਹੀ ਰਾਹੇ ਪਾਉਣਾ ਹੈ ਤੇ ਇਹ ਇਨਫ ਆ, ਠੀਕ ਹੈ। ਹੁਣ ਤੁਸੀਂ ਉਹ ਤੁਸੀਂ ਜੇ ਰੋਜ਼ਮੱਰਾ ਦੇ ਕਾਰ ਕੰਮਾਂ ਦੇ ਵਿੱਚ ਕੁਛ ਗਲਤ ਕਰਦੇ ਤੇ ਤੁਹਾਡੇ ਅੰਦਰ ਉਹ ਲਾਈਨਾਂ ਚੱਲਣੀਆਂ ਚਾਹੀਦੀਆਂ ਜੋ ਜਪਜੀ ਸਾਹਿਬ ਦੇ ਵਿੱਚ ਤੁਹਾਨੂੰ ਰੋਕਿਆ ਟੋਕਿਆ ਆ। ਜੋ ਕੁਛ ਦੇਖਦੇ ਆ ਉਹ ਤੁਹਾਡੇ ਜ਼ਿਹਨ ਦੇ ਵਿੱਚ ਉਹ ਲਾਈਨ ਆਵੇ। ਬਟ ਆਪਾਂ ਕੀ ਕੀਤਾ, ਆਪਾਂ ਸਵੇਰੇ ਸਵੇਰੇ ਫਰਜ਼ ਅਦਾ ਕੀਤਾ, ਆਪਾਂ ਪੋਥੀ ਪੜ੍ਹੀ ਆ, ਚੱਕੀ ਆ, ਪੜ੍ਹ ਕੇ ਆਪਾਂ ਸਾਈਡ 'ਤੇ ਕਰ ਦਿੱਤੀ। ਆਪਾਂ ਫਰਜ਼, ਆਪਾਂ ਇੱਕ ਅਹਿਸਾਨ ਕੀਤਾ ਕਿਹਦੇ ਅੱਗੇ? ਪਰਮਾਤਮਾ ਅੱਗੇ, ਰੱਬ ਅੱਗੇ ਆਪਾਂ ਅਹਿਸਾਨ ਕਰਕੇ ਤੁਰ ਗਏ, ਠੀਕ ਆ।
ਅਤੇ ਉਹ ਕਹਿੰਦਾ ਮੈਨੂੰ ਤੁਹਾਡੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੀ ਹੈ ਨਹੀਂ ਗੀ, ਮੈਨੂੰ ਸਿਰਫ ਔਰ ਸਿਰਫ ਲੋੜ ਹੈਗੀ ਆ ਅਤੇ ਤੁਹਾਡੇ ਟਾਈਮ ਦੀ। ਚਲੋ ਜੀ ਅਸੀਂ ਟਾਈਮ ਦੇ ਦਿੰਦੇ ਹਾਂ, ਟਾਈਮ ਦੇ ਕੇ ਅਸੀਂ ਪੜ੍ਹ ਲੈਂਦੇ ਹਾਂ। ਪਰ ਨਹੀਂ ਨਾ ਯਾਰ, ਇੱਦਾਂ ਪੜ੍ਹ ਕੇ ਤੁਸੀਂ ਸਾਈਡ 'ਤੇ ਨਹੀਂ, ਉਹ ਚੀਜ਼ਾਂ ਨੂੰ ਆਪਣੇ ਅੰਦਰ ਫਿੱਟ ਕਰੋ, ਅਰਥ ਨਾਲ ਪੜ੍ਹੋ, ਤੁਸੀਂ ਖੁਦ ਪੜ੍ਹੋ। ਮੇਰੇ ਕੋਲੋਂ ਨਹੀਂ ਸਮਝ ਲੱਗਦਾ, ਮੈਂ ਤੁਹਾਨੂੰ ਨਹੀਂ ਪਸੰਦ, ਮੇਰੀਆਂ ਕਈਆਂ ਗੱਲਾਂ ਨਹੀਂ ਤੁਹਾਨੂੰ ਚੰਗੀਆਂ ਲੱਗਦੀਆਂ, ਤਾਂ ਤੁਸੀਂ ਖੁਦ ਪੜ੍ਹੋ। ਪਰ ਤੁਸੀਂ ਮੈਂ ਕਹਿੰਦਾ ਮੇਰੇ ਕਹੇ 'ਤੇ ਪੜ੍ਹ ਲਓ। ਮੇਰਾ ਮਕਸਦ ਮਕਸਦ ਨਹੀਂ ਭੁੱਲਣਾ ਜ਼ਿੰਦਗੀ ਦੇ ਵਿੱਚ ਕਦੇ ਵੀ, ਜੋ ਮਰਜ਼ੀ ਹੋਵੇ ਮਕਸਦ ਕਦੇ ਨਹੀਂ ਭੁੱਲਣਾ। ਅਤੇ ਪੋਥੀਆਂ ਜੇ ਪੜ੍ਹਨੀਆਂ ਆ, ਕਿਸੇ ਵੀ ਰਿਲੀਜਨ ਤੋਂ ਤੁਸੀਂ ਬਿਲੋਂਗ ਕਰਦੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਪੋਥੀਆਂ ਪੜ੍ਹਨਾ ਤੁਹਾਨੂੰ ਰੱਬ ਨਹੀਂ ਮਿਲ ਸਕਦਾ, ਯੋਗ ਧਾਰਨ ਨਾਲ ਰੱਬ ਨਹੀਂ ਮਿਲ ਸਕਦਾ, ਜੰਗਲਾਂ 'ਚ ਜਾਣਾ ਰੱਬ ਨਹੀਂ ਮਿਲ ਸਕਦਾ। ਮਿਲਣਾ ਕਿੱਦਾਂ ਆ? ਉਹ ਆਪੇ ਹੀ ਮਿਲ ਜਾਂਦਾ ਹੁੰਦਾ ਬਸ ਯਾਰ। ਉਹੀ ਗੱਲ ਮੈਂ ਹੁਣੇ ਕਹਿਣ ਲੱਗਾ, ਕੁਦਰਤ ਕਵਣ ਕਹਾ ਵਿਚਾਰ ਵਾਰਨ ਜਾਵਾਂ ਇੱਕ ਵਾਰ, ਜੋ ਤੁਧ ਭਾਵੇ ਸਾਈਂ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕਿ ਮੈਂ ਵੀ ਐਡਾ ਬੇਅੰਤ ਨਹੀਂ, ਮੈਂ ਤੁਹਾਨੂੰ ਐਗਜ਼ੈਕਟ ਦੱਸ ਜਾਵਾਂ ਰੱਬ ਕਿੱਦਾਂ ਮਿਲਣਾ, ਠੀਕ ਆ। ਬਸ ਇਹਦੀ ਇੱਕ ਇਹੀ ਆ ਕਿ ਉਹਨਾਂ ਇਸ਼ਕ ਕਰੋ, ਜਿਵੇਂ ਤੁਸੀਂ ਕੁੜੀ ਮੁੰਡੇ ਨਾਲ ਅਤੇ ਮੁੰਡਾ ਕੁੜੀ ਨਾਲ ਕਰਦਾ, ਇੱਦਾਂ ਰੱਬ ਨਾਲ ਇਸ਼ਕ ਕਰੋ ਅਤੇ ਉਹ ਖੁਦ ਬ ਖੁਦ ਖੁਦ ਰਸਤੇ ਖੋਲ੍ਹਦਾ। ਇਹਨਾਂ ਚੀਜ਼ਾਂ ਨੂੰ ਤੁਸੀਂ ਮੀਨਿੰਗ ਦੇ ਨਾਲ ਰੀਡ ਕਰੋ ਇਕੱਲੇ ਬਹਿ ਕੇ। ਇਹ ਨਾ ਹੋਵੇ ਵੀ ਨਹੀਂ ਮੈਂ ਰੀਡ ਕਰ ਲਾਂਗਾ, ਇਹ 'ਚ ਇਹ 'ਚ ਵੀ ਮਕਸਦ ਵੀ ਨਹੀਂ ਮੈਂ ਰੱਬ ਨੂੰ ਪਾਉਣਾ। ਕਹਿੰਦੇ ਧਾਰ ਕੇ ਕੀਤੀਆਂ, ਮਿੱਥ ਕੇ ਕੀਤੀਆਂ ਚੀਜ਼ਾਂ ਦਾ ਕਦੇ ਭਲਾ ਨਹੀਂ ਹੁੰਦਾ। ਤੁਹਾਨੂੰ ਦੱਸਾਂ, ਇਹ ਤਾਂ ਚੀਜ਼ਾਂ ਅਨਭੋਲ 'ਚ ਮਿਲਦੀਆਂ। ਮਿੱਥ ਕੇ ਸਿਰਫ ਤੁਸੀਂ ਇਸ ਸ੍ਰਿਸ਼ਟੀ ਦੇ ਕੰਮ ਕਰ ਸਕਦੇ ਹੋ, ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਜੀ ਸਕਦੇ ਹੋ। ਪਰਮਾਤਮਾ ਨੂੰ ਮਿੱਥ ਕੇ ਨਹੀਂ ਕੀਤਾ ਜਾ ਸਕਦਾ, ਉਹਨੂੰ ਇਸ਼ਕ ਦੇ ਨਾਲ ਕੀਤਾ ਜਾ ਸਕਦਾ, ਠੀਕ ਹੈ। ਹੋਪ ਤੁਸੀਂ ਅੰਡਰਸਟੈਂਡ ਕੀਤਾ ਹੋਊਗਾ। ਅਤੇ ਅੱਜ ਆਪਾਂ ਅੰਗ ਤੀਸਰੇ ਦੀ ਅੱਜ ਸਮਾਪਤੀ ਹੋ ਚੁੱਕੀ ਹੈ ਅਤੇ ਅਗਲੀ ਵੀਡੀਓ ਤੋਂ ਅੰਗ ਚੌਥਾ ਸਟਾਰਟ ਕਰਾਂਗੇ। ਅਗਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਵੈਸੇ ਪਹਿਲੀ ਦਫਾ ਹੀ ਕਿਹਾ ਯਾਰ, ਨਹੀਂ ਦੂਜੀ ਵਾਰੀ ਕਿਹਾ ਤਾਂ ਝੂਠ ਬੋਲਤਾ ਮੈਂ ਯਾਰ। ਅਤੇ ਛੇਤੀ ਮਿਲਾਂਗੇ ਇੱਦਾਂ ਦੀ ਇੱਕ ਅਜਿਹੀ ਨਵੀਂ ਵੀਡੀਓ ਦੇ ਨਾਲ। ਜਦੋਂ ਤੱਕ ਲਈ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਮੇਰੇ ਦੋਸਤੋ, ਬਾਏ ਬਾਏ, ਟੇਕ ਕੇਅਰ, ਲਵ you, ਨਮਸਕਾਰ।